ਹਾਂਜੀ ਸੰਗਤ ਜੀ, ਸ੍ਰੀ Guru Ramdaas ji ਸਦਾ ਹੀ ਪਰਮੇਸ਼ਰ ਦੇ ਪ੍ਰੇਮ ਵਿੱਚ ਮਗਨ ਰਹਿੰਦੇ ਸਨ ਅਤੇ ਬੇਅੰਤ ਸਿੱਖ ਆਪ ਜੀ ਤੋਂ ਨਾਮਦਾਨ ਦਾ ਉਪਦੇਸ਼ ਲੈ ਕੇ ਸਿੱਖੀ ਧਾਰਨ ਕਰਕੇ ਗੁਰੂ ਦਾ ਨਾਮ ਜਪਦੇ ਸਨ। ਗੁਰਸਿੱਖਾਂ ਦੀ ਇਹ ਰੀਤੀ ਵੇਖ ਕੇ ਇੱਕ ਈਰਖਾਵਾਦੀ ਤਪਾ ਆਪ ਜੀ ਪਾਸ ਆਇਆ। ਗੁਰੂ ਜੀ ਨੇ ਉਸ ਨੂੰ ਸਤਿਕਾਰ ਨਾਲ ਬਿਠਾਲ ਕੇ ਪੁੱਛਿਆ, ਆਓ ਤਪਾ ਜੀ, ਕਿਸ ਤਰ੍ਹਾਂ ਆਏ ਹੋ? ਤਪੇ ਨੇ ਕਿਹਾ, ਮੈਂ ਸਾਰੇ ਮਤਾਂ ਦੇ ਸੰਤ ਭਗਤ ਵੇਖੇ ਹਨ, ਤੀਰਥਾਂ ਦੀ ਯਾਤਰਾ ਕਰਕੇ ਵੀ ਬਹੁਤ ਲੋਕ ਵੇਖੇ ਹਨ, ਪਰ ਤੁਹਾਡੇ ਸਿੱਖਾਂ ਵਰਗਾ ਮੈਂ ਕੋਈ ਅਭਿਮਾਨੀ ਨਹੀਂ ਵੇਖਿਆ, ਕਿਉਂਕਿ ਇਹ ਹੋਰ ਕਿਸੇ ਮਤ ਦੇ ਸਾਧੂ ਸੰਤ ਨੂੰ ਨਹੀਂ ਮੰਨਦੇ ਅਤੇ ਨਾ ਹੀ ਵੇਦ ਸ਼ਾਸਤਰਾਂ ਦੀ ਸ਼ੁਭ ਰੀਤੀ ਨੂੰ ਗ੍ਰਹਿਣ ਕਰਦੇ ਹਨ। ਇਹ ਕੇਵਲ ਤੁਹਾਨੂੰ ਅਤੇ ਤੁਹਾਡੀ ਬਾਣੀ ਨੂੰ ਹੀ ਮੰਨਦੇ ਅਤੇ ਪੂਜਦੇ ਹਨ। ਫਿਰ ਵੇਦ ਬਾਣੀ ਦਾ ਤਿਆਗ ਕਰਕੇ ਇਹਨਾਂ ਦਾ ਉਧਾਰ ਕਿਸ ਤਰ੍ਹਾਂ ਹੋਵੇਗਾ? ਗੁਰੂ ਜੀ ਨੇ ਪੁੱਛਿਆ, ਤਪਾ ਜੀ, ਤੀਰਥ ਇਸ਼ਨਾਨ ਅਤੇ ਵੇਦ ਬਾਣੀ ਦੇ ਪਾਠ ਦਾ ਕੀ ਫਲ ਹੁੰਦਾ ਹੈ? ਤਪੇ ਨੇ ਕਿਹਾ, ਤੀਰਥ ਇਸ਼ਨਾਨ ਦਾ ਫਲ ਬਹੁਤ ਵੱਡਾ ਹੈ। ਇਸ ਨਾਲ ਸਾਰੇ ਪਾਪ ਨਸ਼ਟ ਹੋ ਜਾਂਦੇ ਹਨ ਅਤੇ ਅੰਤ ਨੂੰ ਸੁਰਗ ਮਿਲਦਾ ਹੈ। ਵੇਦਾਂ ਦੇ ਪਾਠ ਨਾਲ ਆਤਮ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਗੁਰੂ ਜੀ ਨੇ ਕਿਹਾ, ਤਪਾ ਜੀ, ਸਾਡੇ ਸਿੱਖ ਸਤਸੰਗਤ ਦੀ ਸੇਵਾ ਕਰਕੇ ਜੋ ਸੁੱਖ ਪ੍ਰਾਪਤ ਕਰਦੇ ਹਨ, ਉਹ ਤੁਹਾਨੂੰ ਪ੍ਰਾਪਤ ਨਹੀਂ ਹੈ। ਤੁਸਾਂ ਤੱਤ ਦੀ ਪਛਾਣ ਨਹੀਂ ਕੀਤੀ। ਤੀਰਥ ਆਦਿਕਾਂ ਦੇ ਇਸ਼ਨਾਨ ਅਤੇ ਵੇਦ ਪਾਠ ਦੇ ਝੂਠੇ ਅਭਿਮਾਨ ਵਿੱਚ ਤੁਸਾਂ ਸਾਰੀ ਉਮਰ ਗਵਾ ਲਈ ਹੈ। ਇਹ ਝੂਠਾ ਅਭਿਮਾਨ ਪੂਰੇ ਗੁਰੂ ਦੇ ਮਿਲਨ ਕਰਕੇ ਹੀ ਦੂਰ ਹੁੰਦਾ ਹੈ। ਤਪੇ ਨੇ ਕਿਹਾ, ਜਦ ਤੀਰਥ ਇਸ਼ਨਾਨ ਦੀ ਮਹਿਮਾ ਨੂੰ ਸਭ ਰਿਸ਼ੀਆਂ ਮੁਨੀਆਂ ਨੇ ਉੱਤਮ ਮੰਨਿਆ ਹੈ, ਤਾਂ ਫਿਰ ਤੁਸੀਂ ਇਸ ਨੂੰ ਤੁੱਛ ਅਤੇ ਸਾਧੂ ਸੰਗਤ ਦੀ ਮਹਿਮਾ ਵੱਡੀ ਕਿਸ ਤਰ੍ਹਾਂ ਕਹਿੰਦੇ ਹੋ? ਸਤਿਗੁਰੂ ਜੀ ਨੇ ਇਸ ਪ੍ਰਸ਼ਨ ਦਾ ਉੱਤਰ ਤਪੇ ਨੂੰ ਇਸ ਸ਼ਬਦ ਦੁਆਰਾ ਦਿੱਤਾ। ਮਲਾਰ ਮਹੱਲਾ ਚੌਥਾ। ਗੰਗਾ ਜਮਨਾ ਗੋਦਾਵਰੀ ਸਰਸੁਤੀ ਤੇ ਕਰੈ ਊਦਮ ਧੂਰ ਸਾਧੂ ਕੀ ਤਾਈ। ਕਿਲਵਿਖ ਮੈਲ ਪਰੇ ਪਰੇ ਹਮਰੈ ਵਿੱਚ ਹਮਰੀ ਮੈਲ ਸਾਧੂ ਕੀ ਧੂਰ ਗਵਾਈ। ਤੀਰਥ 68 ਮਜਨ ਨਾਈ, ਸਤ ਸੰਗਤ ਕੀ ਧੂਰ ਪਰੀ ਉਡ ਨੇਤਰੀ ਸਭ ਦੁਰਮਤ ਮੈਲ ਗਵਾਈ। ਰਹਾਉ।
ਜਾਹਰਨਵੀ ਤਪੈ ਭਾਗੀਰਥ ਆਣੀ, ਕੇਦਾਰ ਥਾਪਿਓ ਮਹਿ ਸਾਈ। ਕਾਂਸੀ ਕ੍ਰਿਸ਼ਨ ਚਰਾਵਤ ਗਾਊ, ਮਿਲ ਹਰ ਜਨ ਸੋਭਾ ਪਾਈ। ਜਿਤਨੇ ਤੀਰਥ ਦੇਵੀ ਥਾਪੇ, ਸਭ ਤਿਤਨੇ ਲੋਚੈ ਧੂਰ ਸਾਧੂ ਕੀ ਤਾਈ। ਹਰ ਕਾ ਸੰਤ ਮਿਲੈ ਗੁਰ ਸਾਧੂ ਲੈ, ਤਿਸ ਕੀ ਧੂਰ ਮੁਖ ਲਾਈ। ਜਿਤਨੀ ਸ੍ਰਿਸ਼ਟ ਤੁਮਾਰੀ ਮੇਰੇ ਸੁਆਮੀ, ਸਭ ਤਿਤਨੀ ਲੋਚੈ ਧੂਰ ਸਾਧੂ ਕੀ ਤਾਈ। ਨਾਨਕ ਲਿਲਾਟ ਹੋਵੈ ਜਿਸ ਲਿਖਿਆ, ਤਿਸ ਸਾਧੂ ਧੂਰ ਦੇ ਹਰ ਪਾਰ ਲੰਘਾਈ। ਨਾਨਕ ਲਿਲਾਟ ਹੋਵੈ ਜਿਸ ਲਿਖਿਆ, ਤਿਸ ਸਾਧੂ ਧੂਰ ਦੇ ਹਰ ਪਾਰ ਲੰਘਾਈ। ਹਾਂਜੀ ਸੰਗਤ ਜੀ, ਇਹ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1263 ਤੇ ਸਵੈਮਾਨ ਹੈ ਜੀ। ਇਸ ਸ਼ਬਦ ਦੇ ਅਰਥ ਭਾਵ ਸਮਝ ਕੇ ਤਪੇ ਨੇ ਕਿਹਾ, ਮੇਰੇ ਵੱਡੇ ਭਾਗ ਹਨ ਜੋ ਆਪ ਜੀ ਦੇ ਬਚਨ ਸੁਣ ਕੇ ਮੇਰਾ ਸੰਸਾ ਦੂਰ ਹੋ ਗਿਆ ਹੈ। ਉਪਰੰਤ ਗੁਰੂ ਜੀ ਦੇ ਬਚਨਾਂ ਤੇ ਸ਼ਰਧਾ ਧਾਰ ਕੇ ਤਪੇ ਨੇ ਸਿੱਖੀ ਧਾਰਨ ਕਰ ਲਈ ਅਤੇ ਸਦਾ ਸਤ ਸੰਗਤ ਕਰਦਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।